ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਨਵਾਂ ਦਿਨ, ਨਵੀਂ ਵੀਡੀਓ, ਨਵਾਂ ਐਪੀਸੋਡ। ਮੈਂ ਗੁਰਿੰਦਰ ਤੁਹਾਡਾ ਸਾਰਿਆਂ ਦਾ ਫੇਰ ਤੋਂ ਸਵਾਗਤ ਕਰਦਾ ਤੇ ਮੈਂ ਉਮੀਦ ਵੀ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਪੰਜ ਅਫਰਮੇਸ਼ਨਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਜਿਹੜੀਆਂ ਨੈਗੇਟਿਵ ਨੇ ਤੇ ਆਪਾਂ ਰੋਜ਼ ਦੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਬੋਲਦੇ ਆਂ, ਆਪਣੇ ਆਪ ਦੇ ਵਿੱਚ ਨੈਗੇਟਿਵ ਐਨਰਜੀ ਆਪਾਂ ਭਰਦੇ ਆਂ। ਉਹ ਬੋਲ ਕੇ ਆਪਾਂ ਜਾਣੇ ਅਣਜਾਣੇ ਦੇ ਵਿੱਚ ਇਹ ਕਰਦੇ ਆਂ ਤੇ ਇੱਕ ਆਦਤ ਬਣਾ ਚੁੱਕੇ ਆਂ ਉਹਨਾਂ ਜਿਹੜੀਆਂ ਅਫਰਮੇਸ਼ਨਸ ਨੂੰ, ਤੇ ਉਹ ਕਹਿ ਕੇ ਆਪਾਂ ਆਪਣੇ ਆਪ ਦੇ ਵਿੱਚ ਕਿਵੇਂ ਨੈਗੇਟਿਵ ਐਨਰਜੀ ਭਰਦੇ ਆਂ, ਇਹਦੇ ਬਾਰੇ ਥੋੜੀ ਜੀ ਗੱਲ ਮੈਂ ਕਰੂੰਗਾ। ਤੇ ਇਹ ਵੀ ਨਾਲ ਕਹਿਣਾ ਚਾਹੂੰਗਾ ਵੀ ਜੇ ਆਪਾਂ positive ਜ਼ਿੰਦਗੀ ਜਿਉਣਾ ਚਾਹੁੰਦੇ ਆ, ਇੱਕ ਸੋਹਣੀ ਜ਼ਿੰਦਗੀ ਜਿਉਣਾ ਚਾਹੁੰਦੇ ਆ, ਤਾਂ ਇਹ ਪੰਜ ਅਫਰਮੇਸ਼ਨਸ ਜਿਹੜੀਆਂ ਅਸੀਂ ਨੈਗੇਟਿਵ ਰੋਜ਼ ਛੋਟੀਆਂ-ਛੋਟੀਆਂ ਗੱਲਾਂ ਤੇ ਬੋਲਦੇ ਰਹਿੰਦੇ ਆ, ਇਹਨਾਂ ਨੂੰ ਰੋਕੀਏ, ਗੌਰ ਕਰੀਏ ਇਹਦੇ ਤੇ ਵੀ ਤੇ ਇਹਨਾਂ ਨੂੰ ਰਿਪਲੇਸ ਕਰੀਏ positive ਅਫਰਮੇਸ਼ਨਸ ਦੇ ਨਾਲ। ਸੋ ਕਿਹੜੀਆਂ ਮੋਸਟ ਕਾਮਨ ਜਿਹੜੀਆਂ ਉਹ ਗੱਲਾਂ ਆਪਾਂ ਆਪਣੇ ਆਪ ਨੂੰ ਰੋਜ਼ ਕਹਿੰਦੇ ਆ ਛੋਟੀਆਂ-ਛੋਟੀਆਂ ਗੱਲਾਂ ਹੋਣ ਤੇ, ਉਹਦੇ ਬਾਰੇ ਗੱਲ ਕਰਦੇ ਆ। ਸਭ ਤੋਂ ਪਹਿਲੀ ਆ ਜੀ ਕਿ ਮਾੜਾ ਜਿਹਾ ਕੁਝ ਹੋਇਆ ਨਹੀਂ, ਕੋਈ ਇਨਸੀਡੈਂਟ ਛੋਟਾ ਜਿਹਾ ਸਾਡੇ ਨਾਲ ਹੋ ਗਿਆ, ਸਾਡੇ ਤਾਂ ਜੀ ਨਸੀਬ ਹੀ ਮਾੜੇ ਆ, ਸਾਡੇ ਮਤਲਬ ਸਾਡੇ ਤਾਂ ਜੀ ਰੱਬ ਨੇ ਨਾ ਕਿਸਮਤ ਹੀ ਇਹੋ ਜਿਹੀ ਲਿਖੀ ਆ, ਸਾਡੀ ਕਿਸਮਤ ਹੀ ਖਰਾਬ ਆ, ਹਨਾ। ਆਪਾਂ ਆਮ ਹੀ ਕਹਿ ਦਿੰਦੇ ਆ ਇਹ, ਯਾਰ ਸਾਡੀ ਕਿਸਮਤ 'ਚ ਇਹ ਸਾਰਾ ਕੁਝ ਕਿੱਥੇ। ਨਹੀਂ, ਬਿਲਕੁਲ ਨਹੀਂ। ਤੁਸੀਂ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਆਪਣੇ ਅੰਦਰ ਜਾਣ ਦੇ ਰਹੇ ਹੋ ਇਹ ਸਾਰਾ ਕੁਝ ਕਹਿ ਕੇ। ਕੁਝ ਵੀ ਹੋ ਜਾਂਦਾ ਤੁਹਾਡੇ ਨਾਲ, ਕੋਈ ਵੀ ਹਾਦਸਾ ਤੁਹਾਡੀ ਜ਼ਿੰਦਗੀ 'ਚ ਹੋ ਜਾਂਦਾ, ਤਾਂ ਆਪਣੇ ਤੋਂ ਮੈਂ ਅਕਸਰ ਕਹਿਣਾ ਹੁੰਦਾ ਨਾ, ਨੀਵਿਆਂ ਵੱਲ ਦੇਖੋ, ਤੁਹਾਡੇ ਤੋਂ ਵੀ ਲੋਕ ਦੁਖੀ ਤੁਹਾਨੂੰ ਮਿਲ ਜਾਣਗੇ। ਸੋ ਹਮੇਸ਼ਾ ਰੱਬ ਨੂੰ ਇਹ ਕਹੋ, ਇਹ ਆਪਣੇ ਆਪ ਨੂੰ ਐਨਰਜੀ ਦਿਓ, positive ਅਫਰਮੇਸ਼ਨ ਇਹਦੇ ਬਦਲੇ ਇਹ ਆ ਕਿ ਮੇਰੀ ਕਿਸਮਤ ਰੱਬ ਨੇ ਬਹੁਤ ਚੰਗੀ ਲਿਖੀ ਹੋਈ ਆ ਤੇ ਮੇਰੇ ਨਸੀਬ ਬਹੁਤ ਚੰਗੇ ਨੇ, ਰੱਬ ਜੋ ਵੀ ਕਰ ਰਿਹਾ ਇਹ ਇਹਦੇ ਵਿੱਚ ਕਿਤੇ ਨਾ ਕਿਤੇ ਮੇਰੀ ਭਲਾਈ ਆ। ਠੀਕ ਆ ਜੀ। ਦੂਜੀ ਕਿਹੜੀ ਆ? ਆਪਾਂ ਨੂੰ ਥੋੜੀ ਜਿਹੀ ਤਕਲੀਫ ਹੋਈ, ਥੋੜਾ ਜਿਹਾ ਦੁੱਖ ਹੋਇਆ, ਉਦਾਹਰਨ ਦੇ ਤੌਰ ਤੇ ਸਾਡਾ ਸਿਰ ਦੁਖ ਰਿਹਾ ਜਾਂ ਕਿਤੇ ਵੀ ਸਾਡੇ ਦਰਦ ਹੋ ਰਿਹਾ ਨਾ, ਆਪਾਂ ਕੀ ਕਹਿੰਦੇ ਆ, ਲੈ ਵੀ ਅੱਜ ਤਾਂ ਮੈਂ ਗਿਆ ਜਾਂ ਅੱਜ ਮੈਂ ਗਈ, ਅੱਜ ਨਹੀਂ ਮੈਂ ਬਚਦੀ। ਤੇ ਮਤਲਬ ਭਾਵੇਂ ਹੋਵੇ ਛੋਟੀ ਜਿਹੀ ਗੱਲ, ਛੋਟੀ ਜਿਹੀ ਬਿਮਾਰੀ, ਕਿਉਂ ਆਪਣੇ ਆਪ ਨੂੰ ਕਿਉਂ ਤੁਸੀਂ ਇੰਨਾ ਡੀਮੋਟੀਵੇਟ ਕਰ ਰਹੇ ਹੋ ਇੰਨੀ ਕੁ ਗੱਲ ਪਿੱਛੇ? ਇੱਥੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਇੰਨੇ ਦਰਦ ਹੰਢਾਏ ਨੇ ਆਪਣੇ ਮਤਲਬ ਆਪਣੀ ਬਾਡੀ ਦੇ ਉੱਤੇ, ਫਿਰ ਵੀ ਚੜ੍ਹਦੀ ਕਲਾ 'ਚ ਰਹੇ ਨੇ। ਤੇ ਆਪਾਂ ਇੱਕ ਸਿਰ ਦੁਖਣ ਤੇ ਇਹ ਆਪਣੇ ਆਪ ਨੂੰ ਕਿਉਂ ਕਹਿੰਦੇ ਆ? ਬਿਲਕੁਲ ਨਹੀਂ ਕਹਿਣਾ। ਇਹ ਆਦਤ ਵੀ ਜਿਹੜੀ ਆਪਣੀ ਸੁਧਾਰੋ ਤੇ ਇਹਦੇ ਬਦਲੇ ਤੁਸੀਂ ਇਹ ਕਹੋ ਕਿ ਕੋਈ ਗੱਲ ਨਹੀਂ, ਬਿਲਕੁਲ ਛੋਟੀ ਜਿਹੀ ਪ੍ਰੋਬਲਮ ਆ ਤੇ ਛੋਟਾ ਜਿਹਾ ਦਰਦ ਆ, ਇਹ ਠੀਕ ਹੋ ਜਾਣਾ ਵਾ, ਕੁਝ ਨਹੀਂ ਹੋਇਆ। ਮਤਲਬ ਆਪਣੇ ਆਪ ਨੂੰ ਕਹੋ ਕੁਝ ਨਹੀਂ ਹੋਇਆ, ਮੈਂ ਬਿਲਕੁਲ ਠੀਕ ਆ।
ਠੀਕ ਹੈ ਜੀ। ਤੀਜੀ ਨੈਗੇਟਿਵ ਅਫਰਮੇਸ਼ਨ ਜਿਹੜੀ ਆਪਾਂ ਆਪਣੇ ਆਪ ਨੂੰ ਬੋਲ ਦਿੰਨੇ ਆ ਛੋਟੀ ਜਿਹੀ ਗੱਲ ਹੋਣ ਤੇ, ਮੰਨ ਲਓ ਕੋਈ ਇਨਸਾਨ ਤੁਹਾਡੇ ਨਾਲ ਧੋਖਾ ਕਰ ਗਿਆ, ਹੁਣ ਧੋਖਾ ਤਾਂ ਤੁਹਾਡੇ ਨਾਲ ਇਨਸਾਨ ਕਰਕੇ ਗਿਆ ਵਾ, ਤੇ ਆਪਾਂ ਕਹਿੰਦੇ ਕੀ ਆ, ਯਾਰ ਪਰਮਾਤਮਾ ਮੇਰੇ ਨਾਲ ਹੀ ਇੱਦਾਂ ਪਤਾ ਨਹੀਂ ਕਿਉਂ ਕਰਦਾ, ਵੀ ਰੱਬ ਨੇ ਪਤਾ ਨਹੀਂ ਯਾਰ ਮੇਰੇ ਨਾਲ ਇੱਦਾਂ ਹਮੇਸ਼ਾ ਕਿਉਂ ਕੀਤਾ, ਮੈਂ ਤਾਂ ਉਹਦਾ ਇੰਨਾ ਨਾਮ ਲੈਂਦਾ ਵਾਂ, ਮੈਂ ਤਾਂ ਉਹ ਇੰਨਾ ਸਿਮਰਨ ਕਰਦਾ, ਮੈਂ ਪਾਠ ਵੀ ਕਰਦਾ ਕਰਦੀ ਹਾਂ, ਪਰ ਫਿਰ ਵੀ ਰੱਬ ਮੇਰੇ ਨਾਲ ਐਂ ਕਰ ਜਾਂਦਾ। ਨਹੀਂ, ਬਿਲਕੁਲ ਨਹੀਂ ਕਹਿਣਾ। ਇਹਨੂੰ ਰਿਪਲੇਸ ਕਰੋ ਕਿ ਕੋਈ ਗੱਲ ਨਹੀਂ, ਰੱਬ ਨੇ ਜੋ ਵੀ ਕੀਤਾ ਵਾ ਉਹ ਚੰਗਾ ਕੀਤਾ ਵਾ, ਇਹਦੇ ਪਿੱਛੇ ਕੋਈ ਨਾ ਕੋਈ ਮੇਰੀ ਭਲਾਈ ਲੁਕੀ ਹੋਈ ਆ ਤੇ ਉਹ ਕੱਲ੍ਹ ਨੂੰ ਮੇਰੇ ਸਾਹਮਣੇ ਜ਼ਰੂਰ ਆਊਗੀ। ਚੌਥੀ ਨੈਗੇਟਿਵ ਅਫਰਮੇਸ਼ਨ, ਆਪਾਂ ਜਦੋਂ ਵੀ ਕਿਸੇ ਨੂੰ ਦੇਖਦੇ ਹਾਂ, ਕਿਸੇ ਦੀ ਤਰੱਕੀ ਦੇਖਦੇ ਹਾਂ, ਕਿਸੇ ਦਾ ਕੁਝ ਵੀ ਮਤਲਬ ਕਹਿ ਲਓ ਕਿਸੇ ਦੀ ਜਿੱਤ ਦੇਖਦੇ ਹਾਂ, ਕਿਸੇ ਦੇ ਜਸ਼ਨ ਦੇਖਦੇ ਹਾਂ, ਆਪਾਂ ਕੀ ਕਹਿੰਦੇ ਹਾਂ ਦੇਖ ਕੇ? ਬਹੁਤ ਸਾਰੇ ਲੋਕ ਕਹਿੰਦੇ ਹੋਣਗੇ, ਸਾਡਿਆਂ ਨਸੀਬਾਂ 'ਚ ਖੁਸ਼ੀਆਂ ਕਿੱਥੇ ਯਾਰ, ਇਹਨਾਂ ਦੇ ਨਸੀਬਾਂ ਦੇ ਵਿੱਚ ਨੇ। ਜਾਂ ਆਪਾਂ ਆਪਣੇ ਤੋਂ ਉੱਚਿਆਂ ਨੂੰ ਕਦੇ ਖੁਸ਼ੀ ਮਨਾਉਂਦਿਆਂ ਨੂੰ ਦੇਖਦੇ ਹਾਂ, ਉਹਨਾਂ ਦੇ ਫੰਕਸ਼ਨ ਦੇਖਦੇ ਹਾਂ, ਆਪਾਂ ਕਹਿੰਦੇ ਹਾਂ ਨਾ ਸਾਡਿਆਂ ਨਸੀਬਾਂ ਦੇ ਵਿੱਚ ਇਹ ਖੁਸ਼ੀਆਂ ਕਿੱਥੇ, ਕਿਉਂ ਨਹੀਂ ਹੈਗੀਆਂ ਬਈ, ਤੁਹਾਡੇ ਕਰਮਾਂ ਦੇ ਵਿੱਚ ਖੁਸ਼ੀਆਂ ਕਿਉਂ ਨਹੀਂ? ਆਪਾਂ ਇਹ ਕਿਉਂ ਕਹਿੰਦੇ ਆ ਵੀ ਰੱਬ ਨੇ ਜੀ ਇਹਨਾਂ ਦੇ ਹਿੱਸੇ 'ਚ ਸਾਰਾ ਕੁਝ ਲਿਖਿਆ, ਸਾਡੇ ਹਿੱਸੇ 'ਚ ਨਹੀਂ ਲਿਖਿਆ। ਕੀ ਲੱਗਦਾ ਵੀ ਉਹ ਜਿਹੜੇ ਖੁਸ਼ੀਆਂ ਮਨਾ ਰਹੇ ਨੇ ਰੋਜ਼ ਮਨਾਉਂਦੇ ਹੋਣਗੇ ਫੰਕਸ਼ਨਾਂ ਦੇ ਵਿੱਚ, ਜਿਹੜੇ ਲੋਕ ਹੱਸਦੇ, ਭੰਗੜੇ ਪਾਉਂਦੇ, ਗਿੱਧੇ ਪਾਉਂਦੇ ਤੁਹਾਨੂੰ ਦਿਖਦੇ ਨੇ, ਕੀ ਲੱਗਦਾ ਤੁਹਾਨੂੰ ਅੰਦਰੋਂ ਬਹੁਤ ਖੁਸ਼ ਹੋਣਗੇ? ਨਹੀਂ, ਕਿਸੇ ਨੂੰ ਦੇਖ ਕੇ ਕਦੇ ਝੂਰਿਓ ਨਾ। ਤੇ ਜੇ ਅੱਜ ਮੰਨ ਲਓ ਕਿ ਤੁਹਾਡੇ ਨਾਲ ਕੁਝ ਚੰਗਾ ਨਹੀਂ ਹੋ ਰਿਹਾ, ਮਾੜੇ ਦਿਨ ਤੁਸੀਂ ਦੇਖ ਰਹੇ ਹੋ, ਕਦੇ ਵੀ ਇੱਦਾਂ ਨਾ ਕਹੋ ਕਿ ਮੇਰੀ ਕਿਸਮਤ ਦੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ। ਇਹਦੇ ਬਦਲੇ ਇਹ ਕਹੋ ਕਿ ਮੇਰੇ ਨਸੀਬਾਂ ਦੇ ਵਿੱਚ ਖੁਸ਼ੀਆਂ ਪਰਮਾਤਮਾ ਨੇ ਜ਼ਰੂਰ ਲਿਖੀਆਂ, ਉਹ ਮੈਨੂੰ ਜਲਦੀ ਦਊਗਾ, ਮੇਰਿਆਂ ਨਸੀਬਾਂ ਦੇ ਵਿੱਚ ਵੀ ਖੁਸ਼ੀਆਂ ਹੈਗੀਆਂ ਨੇ, ਜਲਦੀ ਆਉਣਗੀਆਂ। ਠੀਕ ਹੈ ਜੀ। ਇੱਕ ਪੰਜਵੀਂ ਨੈਗੇਟਿਵ ਥਾਟ ਜਿਹੜੀ ਆਪਾਂ ਤਕਰੀਬਨ ਡੇਲੀ ਲਾਈਫ 'ਚ ਆਪਣੇ ਆਪ ਨੂੰ ਦਿੰਦੇ ਰਹਿੰਦੇ ਹਾਂ, ਕੁਝ ਵੀ ਹੋ ਗਿਆ, ਕੁਝ ਮਾੜਾ ਤੁਹਾਡੇ ਨਾਲ ਜਦੋਂ ਹੋ ਗਿਆ, ਆਪਾਂ ਕੀ ਕਹਿੰਦੇ ਹਾਂ, ਚਲੋ ਹੋਊਗਾ ਸਾਡੇ ਕੋਈ ਮਾੜੇ ਕਰਮਾਂ ਦਾ ਫਲ ਰੱਬ ਨੇ ਸਾਨੂੰ ਦੇਤਾ ਤੇ ਹੁਣ ਇਹ ਭੁਗਤਣਾ ਹੀ ਪੈਣਾ। ਨਹੀਂ, ਇੱਦਾਂ ਡੀਮੋਟੀਵੇਟ ਨਹੀਂ ਹੋਣਾ ਬਿਲਕੁਲ ਵੀ। ਪਿਛਲੇ ਕਰਮਾਂ ਦੇ ਫਲ ਮਿਲਦੇ ਆ ਨਹੀਂ ਮਿਲਦੇ ਆ, ਇਹ ਇੱਕ ਅਲੱਗ ਵਿਸ਼ਾ ਵਾ, ਇਹਨੂੰ ਨਹੀਂ ਮੈਂ ਛੇੜਨਾ। ਪਿਛਲੇ ਕਰਮ ਤੁਹਾਡੇ ਚੰਗੇ ਆ ਜਾਂ ਮਾੜੇ ਆ, ਇਹ ਵੀ ਵਿਸ਼ਾ ਨਹੀਂ ਮੈਂ ਛੇੜਨਾ। ਦੇਖੋ ਅੱਜ ਤੁਹਾਡੇ ਹੱਥ ਦੇ ਵਿੱਚ ਆ, ਅੱਜ ਦੇ ਕਰਮ ਆ ਜਿਹੜੇ ਉਹ ਤੁਹਾਡੇ ਹੱਥ ਦੇ ਵਿੱਚ ਆ। ਸੋ ਪਿਛਲੇ ਕਰਮਾਂ ਨੂੰ ਛੱਡੋ, ਭੁੱਲ ਜਾਓ। ਅੱਜ ਜੋ ਵੀ ਹੋ ਤੁਸੀਂ, ਜਿੱਦਾਂ ਦੇ ਵੀ ਹੋ, ਚੰਗੇ ਕਰਮ ਕਰੋ, ਹੱਸ ਕੇ ਕਰੋ, ਰੱਬ ਦਾ ਨਾਂ ਲੈ ਕੇ ਕਰੋ, ਆਪਣੇ ਆਪ ਨੂੰ positive ਰੱਖ ਕੇ ਕਰੋ ਤੇ ਜ਼ਿੰਦਗੀ ਨੂੰ ਇੰਜੋਏ ਕਰਕੇ ਖੁੱਲ੍ਹ ਕੇ ਜੀ ਕੇ ਆਪਣੇ ਕਰਮ ਆ ਜਿਹੜੇ ਚੰਗੇ ਕਰੋ, ਕਿਸੇ ਦਾ ਮਾੜਾ ਬਿਲਕੁਲ ਨਾ ਕਰੋ। ਤੇ ਇਹ ਅਫਰਮੇਸ਼ਨ ਚੇਂਜ ਕਰ ਦਿਓ ਕਿ ਮੈਨੂੰ ਮੇਰੇ ਮਾੜੇ ਕਰਮਾਂ ਦਾ ਫਲ ਮਿਲਿਆ। ਤੁਸੀਂ ਇਹਨੂੰ ਇਹ ਕਹਿ ਕੇ ਰਿਪਲੇਸ ਕਰੋ ਕਿ ਮੇਰੇ ਪਿਛਲੇ ਕਰਮ ਜਿੱਦਾਂ ਦੇ ਵੀ ਸੀਗੇ, ਮੈਂ ਉਹਦੇ ਤੋਂ ਕੋਈ ਲੈਣਾ ਦੇਣਾ ਨਹੀਂ, ਮੇਰੇ ਮੈਨੂੰ ਹੁਣ ਉਹ ਯਾਦ ਨਹੀਂ, ਮੇਰੇ ਹੱਥ ਨਹੀਂ, ਉਹ ਪਰਮਾਤਮਾ ਦਾ ਇੱਕ ਭੇਦ ਆ ਜਿਹੜਾ ਕਿਸੇ ਨੇ ਪਾਇਆ ਨਹੀਂ। ਸੋ ਅੱਜ ਦੇ ਕਰਮ ਆ, ਮੈਂ ਇਹ ਪ੍ਰਣ ਲੈਨਾ ਵੀ ਮੈਂ ਚੰਗੇ ਹੀ ਕਰੂੰਗਾ।
ਇਹ ਸਾਰੀਆਂ ਅਫਰਮੇਸ਼ਨਸ ਨਾ ਜਦੋਂ ਤੁਸੀਂ ਆਪਣੇ ਆਪ ਨੂੰ ਬੋਲੋਗੇ, ਇਹ ਗੱਲਾਂ ਆਪਣੇ ਆਪ ਦੇ ਨਾਲ ਕਰੋਗੇ ਅਵੇਅਰ ਰਹਿ ਕੇ, ਜਦੋਂ ਵੀ ਨੈਗੇਟਿਵ ਥਾਟ ਆਉਂਦੀ ਆ ਅਵੇਅਰ ਹੋ ਜਾਓ ਕਿ ਨਹੀਂ, ਹੁਣ ਮੈਂ ਨੈਗੇਟਿਵ ਗੱਲ ਆਪਣੇ ਅੰਦਰ ਜਾਣ ਨਹੀਂ ਦੇਣੀ। ਆਪਣਾ ਮਨ ਵੀ ਆ, ਭਾਵੇਂ ਤੁਸੀਂ ਮੂੰਹੋਂ ਨਾ ਬੋਲੋ, ਜੇ ਤੁਸੀਂ ਮਨ ਦੇ ਵਿੱਚ ਵੀ ਬੋਲਦੇ ਹੋ ਨਾ ਕੁਝ ਇਹੋ ਜਿਹਾ, ਨਾ ਬੋਲੋ। ਉਦੋਂ ਹੀ ਅਵੇਅਰ ਹੋਵੋ ਕਿ ਅਸੀਂ ਇਹਨੂੰ ਰਿਪਲੇਸ ਕਰਨਾ positive ਅਫਰਮੇਸ਼ਨ ਦੇ ਨਾਲ। ਟਰਾਈ ਕਰਕੇ ਦੇਖੋ, ਜ਼ਿੰਦਗੀ ਦੇ ਵਿੱਚ ਬਹੁਤ ਸੁਧਾਰ ਮਹਿਸੂਸ ਕਰੋਗੇ। ਬਹੁਤ ਬਹੁਤ ਧੰਨਵਾਦ ਜੀ, ਤੇ ਅਗਲੀ ਵੀਡੀਓ ਦੇ ਵਿੱਚ ਹੋਰ ਕਿਸੇ ਕਨਸੈਪਟ ਦੇ ਨਾਲ ਜਲਦੀ ਮਿਲੂੰਗਾ। ਹੋਰ ਕਿਹੜੀਆਂ ਅਫਰਮੇਸ਼ਨ ਤੁਹਾਡੇ ਮਾਈਂਡ 'ਚ ਨੇ ਜੋ ਮੈਂ ਨਹੀਂ ਬੋਲੀਆਂ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। Thank you so much.